ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਤੂਰ, ਮਾਲਵਾ ਸੋਲਰ ਸਿਸਟਮ ਬਠਿੰਡਾ ਤੋਂ। ਅਸੀਂ ਅੱਜ ਆਪਦੇ ਪਿੰਡ ਵਿੱਚ ਹੀ ਪੰਪ ਚਾਲੂ ਕੀਤਾ ਪੰਜ ਐਚ ਪੀ ਦਾ ਮੋਨੋ ਬਲਾਕ। ਸਤਾਈ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਤੁਸੀਂ ਪਾਣੀ ਦਾ ਫਲੋ ਦੇਖ ਰਹੇ ਹੋ। ਟੌਪਕੌਨ ਮਾਡਲ ਪੈਨਲ ਆਇਆ ਹੋਇਆ ਇੱਥੇ, ਜਿਹੜਾ ਦੋਨੇ ਸਾਈਡ ਤੋਂ ਬਾਈਫੇਸ਼ੀਅਲ ਦੀ ਤਰ੍ਹਾਂ ਕੰਮ ਕਰਦਾ ਹੀ ਹੈ। ਕੁਆਲਿਟੀ ਅਪ ਆ ਜਾਂਦੀ ਹੈ ਟੌਪਕੌਨ ਦੀ। ਤੁਸੀਂ ਸੈੱਟ ਚੱਲਦਾ ਦੇਖ ਰਹੇ ਹੋ, ਚਾਰ ਇੰਚ ਪ੍ਰੈਸ਼ਰ ਪਾਣੀ ਆ ਰਿਹਾ। ਸਤਿ ਸ਼੍ਰੀ ਅਕਾਲ ਜੀ, ਸੰਤੁਸ਼ਟ ਹੋ ਜੀ ਪਾਣੀ ਤੋਂ?
ਮਾਹੀ ਖੁਸ਼ ਹਾਂ, ਬਾਗੋ ਬਾਗ।
ਆਉਂਦਾ ਪੂਰਾ ਪ੍ਰੈਸ਼ਰ ਦਾ?
ਪੂਰੇ ਪ੍ਰੈਸ਼ਰ ਦਾ, ਚਾਰ ਇੰਚ ਵਾਧੂ, ਬੱਲੇ ਬੱਲੇ ਹੋ।
ਠੀਕ ਹੈ।
ਐ ਮੋਟਰਾਂ ਲਾਓ ਨਾ, ਗੋਡੀ ਬੜੀ ਤਰੱਕੀ ਹੋਊਗੀ।
ਹਾਂਜੀ। ਠੀਕ ਹੈ ਜੀ।
ਪਾਣੀ ਆਵੇ ਨਾ, ਬੱਲੇ ਬੱਲੇ ਹੋਊ।
ਹਾਂਜੀ, ਤੇ ਮਾੜੀ ਜਗ੍ਹਾ ਦੱਸ ਦਿਓ ਜੀ ਆਪਣੀ, ਕਿੱਥੇ ਸੈੱਟ ਚੱਲੀ ਜਾਂਦਾ ਇਸ ਟਾਈਮ?
ਸ਼ਾਬਾਸ਼। ਜਗ੍ਹਾ ਆਪਾਂ ਚਾਹੁੰਦੇ ਨਾ ਬਾਬੇ ਦੇ ਡੇਰੇ ਕੋਲ ਚਲੇ ਜਾਂਦੇ ਆ।
ਨਹਿਰ ਦੇ ਨਾਲ? ਬਿਲਕੁਲ ਕਿਤੇ ਚੱਲਦਾ ਦੇਖਣਾ ਹੋਵੇ ਦੇਖ ਸਕਦਾ, ਮੈਂ ਦਿਖਾ ਦੇ ਤੁਹਾਨੂੰ।
ਨਹਿਰ ਦੇ ਨਾਲ ਆ ਤੇ ਬੜਾ ਪ੍ਰੈਸ਼ਰ ਦਾ ਪਾਣੀ। ਸ਼ਾਬਾਸ਼ ਮੁੰਡਿਓ।
ਫੁੱਲ ਪ੍ਰੈਸ਼ਰ, ਚਾਰ ਇੰਚੀ ਦੀ ਪਾਈਪ ਹੈ ਜੀ, ਫੁੱਲ ਪ੍ਰੈਸ਼ਰ ਆ ਰਹੀ ਹੈ। ਲੋ ਸਪੀਡ ਮੋਟਰ ਲਾਈ ਗਈ ਹੈ ਇੱਥੇ, ਜਮਾ ਸਿੱਧਾ ਪ੍ਰੈਸ਼ਰ ਆ। ਖੁਸ਼ ਹੋ ਬਾਈ ਸਾਰੇ?
ਉਹ ਸਾਰੇ ਬਾਗੋ ਬਾਗ।
ਠੀਕ ਹੈ ਬਾਈ, ਠੀਕ ਹੈ, ਓਕੇ ਜੀ, ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਜੀ। ਅੱਜ ਉਨੱਤੀ ਤਰੀਕ ਆ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਅੱਜ ਅਸੀਂ ਪਹੁੰਚੇ ਹੋਏ ਸੀ ਫਿਰੋਜ਼ਪੁਰ ਏਰੀਏ ਦੇ ਪਿੰਡ ਬੰਡਾਲਾ 'ਚ। ਇੱਥੇ ਆਪਾਂ ਤਿੰਨ ਐਚ ਪੀ ਦਾ ਪੰਪ ਲਾਇਆ। ਸੋ ਇੱਥੇ ਇਸ ਟਾਈਮ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਚਾਰ ਇੰਚ ਫੁੱਲ ਪ੍ਰੈਸ਼ਰ ਆ ਰਿਹਾ। ਪਹਿਲਾਂ ਅਸੀਂ ਇੱਥੇ ਮੋਟਰ ਹੋਰ ਯੂਜ਼ ਕੀਤੀ ਸੀ, ਉਹਦਾ ਪਾਣੀ ਦਾ ਫਲੋ ਨਹੀਂ ਪੂਰਾ ਬਣਿਆ। ਤੁਸੀਂ ਬਾਈ ਆ ਦੁਕਾਨ ਤੇ ਚਲਾਉਂਦੇ ਆ, ਹੁਣ ਸਹੀ ਆ ਪਾਣੀ ਦੀ?
ਯਾਰ, ਗੱਲ ਸੁਣ, ਤੁਸੀਂ ਉਹਨੇ ਕਿਹਾ ਵੀ ਪਾਣੀ ਚੈੱਕ ਕਰੋ, ਹੁਣ ਕਿੰਨਾ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ
ਉਹਨੇ ਕਿਹਾ ਸੀ ਨਾ, ਹੁਣ ਉਸ ਤੋਂ ਮਾੜਾ ਮੋੜ ਵੱਧ ਹੀ ਹੋਊ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਆਪਾਂ ਮੋਟਰ ਹੋਰ ਪਾਈ ਸੀ, ਹੁਣ ਤੁਹਾਡੇ ਨਵਾਂ ਮਾਡਲ ਪਾਇਆ, ਹੁਣ ਤਾਂ ਖੁਸ਼ ਹੋ ਜੀ?
ਬਹੁਤ ਬਹੁਤ ਵੀਰ, ਬਹੁਤ ਸੋਹਣਾ ਪਾਣੀ ਆ।
ਠੀਕ ਹੈ ਜੀ। ਪਹਿਲਾਂ ਇੱਥੇ ਪਾਣੀ ਨਹੀਂ ਪੂਰਾ ਹੋਇਆ ਸੀ, ਸੋ ਹੁਣ ਮੋਟਰ ਚੇਂਜ ਕਰਕੇ ਬਾਈ ਵਰਗਿਆਂ ਨੂੰ ਸੰਤੁਸ਼ਟੀ ਆ ਗਈ ਹੈ ਪਾਣੀ ਤੋਂ।
ਉਹ ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ ਸੀ ਯਾਰ ਵੀਡੀਓ।
ਸੋ ਕਿਤੇ ਵੀ ਵੀਰ ਨੇ ਲਵਾਉਣਾ ਹੋਵੇ, ਮਾਲਵਾ ਸੋਲਰ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ।
ਹਾਂ, ਮਾਵਾ ਫੁੱਲ ਫੁੱਲ ਪਾਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਾਲਵਾ ਸੋਲਰ ਤੋਂ ਵਿੱਕੀ। ਅੱਜ ਆਪਾਂ ਪਿੰਡ ਬਾਹੋ ਪਿੰਡ ਬਾਹੋ ਸਿਵੀਆਂ, ਜ਼ਿਲ੍ਹਾ ਬਠਿੰਡਾ ਜੀ, ਸੈੱਟ ਇੰਸਟਾਲ ਕੀਤਾ ਸਾਢੇ ਸੱਤ ਐਚ ਪੀ ਦਾ ਜੀ।
ਵਾਲਿਆਂ ਦਾ ਪਾਣੀ ਬਹੁਤ ਹੈ, ਚਾਰ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਹੈ।
ਖੁਸ਼ ਹਾਂ ਬਈ ਮਾਲਵਾ ਸੋਲਰ ਵਾਲਿਆਂ ਤੋਂ?
ਬਾਈ ਬਾਗੋ ਬਾਗ ਹੈ।